ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਆਏ ਸੀ alpyland ਘੁੰਮਣ ਦੇ ਲਈ ਤੇ ਮੌਸਮ ਬਹੁਤ ਵਧੀਆ ਹੈ। ਤੇ ਇਹ ਹੈਗੀ ਪਾਰਕਿੰਗ, ਜਿੱਥੇ ਆਪਾਂ ਪਾਰਕਿੰਗ ਲਾਈ ਹੈ। ਪਾਰਕਿੰਗ ਮਿਲ ਜਾਂਦੀ, ਜੇ ਟਾਈਮ ਨਾਲ ਆ ਜਾਓਗੇ ਤੇ ਮਿਲ ਜਾਵੇਗੀ, ਨਹੀਂ ਤੇ ਥੋੜ੍ਹਾ ਘੁੰਮਣਾ ਪੈਣਾ ਹੈ, ਵੇਟ ਕਰਨੀ ਪੈਣੀ ਹੈ। ਤੇ ਬਹੁਤ ਸੋਹਣਾ ਹੈ। ਆਹ ਦੇਖੋ, ਬੱਦਲ ਜਾ ਰਹੇ ਨੇ ਉੱਡ ਕੇ ਕੋਲ ਦੀ। ਪਤਾ ਨਹੀਂ ਸੀ ਹੈਗਾ ਕਿ ਅੱਜ ਇੱਦਾਂ ਦਾ ਮੌਸਮ ਠੰਡਾ ਹੋਵੇਗਾ, ਕਿਉਂਕਿ ਇੱਧਰ ਵੀ ਆ ਬੱਦਲ ਨੇ ਜਿਹੜੇ ਤੁਸੀਂ ਵੇਖ ਰਹੇ ਹੋ, ਧੁੰਦ ਜਿਹੀ, ਧੁੰਦ ਨਹੀਂ ਹੈਗੀ, ਇਹ ਬੱਦਲ ਨੇ। ਤੇ ਗਰਮੀ ਕਾਫੀ ਸੀ ਅੱਜ ਜਦੋਂ ਘਰੋਂ ਤੁਰੇ ਸੀ, ਤੇ ਪਤਾ ਨਹੀਂ ਸੀ ਹੈਗਾ ਕਿੰਨਾ ਠੰਡਾ ਮੌਸਮ ਹੋਏਗਾ ਉੱਪਰ ਆਣ ਕੇ, ਪਰ ਇੱਥੇ ਤੇ ਬਹੁਤ ਠੰਡ ਵੇ। ਵੀ ਜਦੋਂ ਵੀ ਕਿਸੇ ਨੇ ਆਉਣਾ ਹੈ, ਆਪਣੇ ਕੱਪੜੇ, ਗਰਮ ਕੱਪੜੇ ਜ਼ਰੂਰ ਨਾਲ ਲੈ ਕੇ ਆਇਓ, ਕਿਉਂਕਿ ਠੰਡ ਕਾਫੀ ਹੈ। ਅੱਜ ਅਸੀਂ ਅਗਸਤ 'ਚ ਆਏ ਹਾਂ, 3 ਅਗਸਤ, 3 ਅਗਸਤ ਦਾ ਦਿਨ ਹੈ ਅੱਜ। ਪਰ ਗਰਮੀ ਸੀ ਜਦੋਂ ਆਪਾਂ ਘਰੋਂ ਤੁਰੇ ਸੀ, ਪਰ ਇੱਥੇ ਆਣ ਕੇ ਤੇ ਵੇਖਿਆ ਤੇ ਮੌਸਮ ਬਿਲਕੁਲ ਚੇਂਜ ਹੈ। ਬਾਈਕਰ ਵੀ ਆ ਗਏ ਨੇ ਕਾਫੀ ਜ਼ਿਆਦਾ, ਘੁੰਮਣ ਫਿਰਨ ਹੀ ਆਉਂਦੇ ਨੇ ਜ਼ਿਆਦਾਤਰ ਇੱਧਰ ਬਾਹਰ ਦੇ ਨੇ, ਫਰਾਂਸ ਹੋ ਗਿਆ, ਜਰਮਨ ਹੋ ਗਿਆ, ਬਹੁਤ ਜ਼ਿਆਦਾ ਘੁੰਮਣ ਵਾਲੇ ਆਏ ਨੇ। ਅਸੀਂ ਦੇਖਦੇ ਹਾਂ ਹੁਣ ਉੱਪਰ ਚੱਲਦੇ ਹਾਂ, ਤੁਰ ਕੇ ਵੇਖਦੇ ਹਾਂ ਉੱਪਰ ਦਾ ਨਜ਼ਾਰਾ ਕੀ ਹੈ। ਉਹ ਇੱਕ ਲਾਗੋ ਏ ਛੋਟੀ ਜਿਹੀ, ਉਹ ਵੀ ਜਾਵਾਂਗੇ ਵੇਖਣ। ਮੌਸਮ ਬਹੁਤ ਸੋਹਣਾ ਅੱਜ। ਅਚਾਨਕ ਹੀ ਪ੍ਰੋਗਰਾਮ ਬਣਿਆ ਇੱਧਰ ਆਉਣ ਦਾ ਵੀ, ਪਰ ਮੌਸਮ ਨੇ ਜੋ ਸਰਪ੍ਰਾਈਜ਼ ਦਿੱਤਾ ਹੈ, ਬਹੁਤ ਵਧੀਆ ਹੈ। ਇਹ ਹੈਗਾ ਜ਼ਿਆਦਾਤਰ ਏਰੀਆ ਸਕੇਟਿੰਗ ਦੇ ਲਈ, ਜਿਹੜੇ ਬਰਫ਼ ਤੇ ਸਕੇਟਿੰਗ ਕਰਦੇ ਨੇ। ਦੇਖੋ ਕਿੰਨਾ ਟੂਰਿਸਟ ਆਇਆ ਇੱਧਰ ਘੁੰਮਣ ਦੇ ਲਈ। ਇਹ ਸਾਰਾ ਜੋ ਵੀ ਜਿਹੜੇ ਵੀ ਨੇ ਨਾ, ਜ਼ਿਆਦਾਤਰ ਬਾਹਰ ਦੇ ਨੇ। ਚੜ੍ਹਾਈ ਬਹੁਤ ਜ਼ਿਆਦਾ ਹੈ, ਪਰ ਉੱਪਰ ਦਾ ਜੋ ਨਜ਼ਾਰਾ ਹੈ ਨਾ, ਉਹ ਵੀ ਬਹੁਤ ਸੋਹਣਾ ਹੈ।
ਅਜੇ ਤੱਕ ਤੇ ਲਾਗੋ ਵੀ ਪਈ ਹੈ, ਉਹ ਵਾਲੀ। ਅਜੇ ਉਸ ਲਾਗੋ ਤੇ ਜਾਣਾ ਹੈ। ਪਹਿਲਾਂ ਉੱਪਰ ਦੇਖਦੇ ਹਾਂ ਉੱਪਰ ਕੀ ਹੈ, ਉਸ ਤੋਂ ਬਾਅਦ ਹੇਠਾਂ ਆਉਂਦੇ ਹਾਂ, ਜਾ ਕੇ ਬ੍ਰੇਕਫਾਸਟ ਕਰਾਂਗੇ, ਕੌਫੀ ਵਗੈਰਾ ਪੀ ਕੇ ਫਿਰ ਲਾਗੋ ਵੇਖਣ ਜਾਵਾਂਗੇ। ਲੱਗਦੀ ਤੇ ਲਾਗੋ ਹੀ ਹੈ, ਬਾਕੀ ਕੋਲ ਜਾ ਕੇ ਪਤਾ ਲੱਗਣਾ ਹੈ ਕੀ ਚੀਜ਼ ਹੈ। ਬਾਕੀ ਜਿਸ ਤਰ੍ਹਾਂ ਖੰਭੇ ਤੇ ਤਾਰਾਂ ਨੇ, ਮੇਰੇ ਹਿਸਾਬ ਨਾਲ ਇਹ ਫੁਨੀਵੀਆ ਆਂਦੀ ਹੈ ਜਾਂ ਜਿਹੜੇ ਸਕੇਟਿੰਗ ਕਰਦੇ ਨੇ ਉਹਨਾਂ ਦੇ ਲਈ ਹੈ। ਪਹਾੜਾਂ ਦੇ ਉੱਪਰ ਜਿੱਥੇ ਵੀ ਗਏ ਆ, ਜ਼ਿਆਦਾਤਰ ਸਕੇਟਿੰਗ ਕਰਨ ਵਾਲੇ, ਸਾਈਕਲਿੰਗ ਵਾਲੇ, ਇਹਨਾਂ ਗਰਮੀਆਂ ਵਿੱਚ ਜ਼ਿਆਦਾਤਰ ਸਾਈਕਲਿੰਗ ਵਾਲੇ ਹੁੰਦੇ ਨੇ ਕਿ ਸਾਈਕਲ ਉੱਪਰ ਲਿਆ ਕੇ ਮੁੜ ਕੇ ਫਿਰ ਹੇਠਾਂ ਜਾਂਦੇ ਨੇ। ਇੱਥੇ ਵੀ ਰਸਤੇ ਵਿੱਚ ਆਉਣ ਲੱਗੇ ਕਾਫੀ ਵੇਖੇ ਸੀ ਜਿਹੜੇ ਸਾਈਕਲਿੰਗ ਕਰ ਰਹੇ ਸੀ, ਪਰ ਅੱਜ ਬੰਦ ਲੱਗਦਾ ਸਾਰਾ ਕੁਝ। ਬੱਲੇ ਬੱਲੇ, ਟਾਵਰ ਦੇ ਉੱਪਰ ਵੇਖੋ ਵੀ ਕਿੰਨੇ ਐਂਟੀਨੇ ਲੱਗੇ ਨੇ। ਵੀ ਵਾਕਈ ਇਹ ਵੀ ਹੈਗੀ ਇੱਕ ਸੇਜੋਵੀਆ, ਬੰਦ ਵੇ ਪਰ। ਬਹੁਤ ਸੋਹਣੀ ਜਗ੍ਹਾ ਹੈ। ਜਿਹੜਾ ਨਜ਼ਾਰਾ ਅੱਖਾਂ ਵੇਖ ਰਹੀਆਂ ਨੇ, ਉਹ ਕੈਮਰਾ ਨਹੀਂ ਕੈਚ ਕਰ ਰਿਹਾ। ਜੇ ਕਿਸੇ ਨੇ ਆਉਣਾ ਹੈ, ਇੱਕ ਉਹ ਪਾਰਕਿੰਗ ਤੁਸੀਂ ਵੇਖ ਰਹੇ ਹੋ ਹੇਠਾਂ, ਜੇ ਉੱਪਰ ਪਾਰਕਿੰਗ ਨਹੀਂ ਮਿਲਦੀ ਤੇ ਤੁਸੀਂ ਹੇਠਾਂ ਵੀ ਪਾਰਕਿੰਗ ਲਈ ਜਾ ਸਕਦੇ ਹੋ। ਇੱਥੇ ਹੈਗਾ ਹੁਣ ਇੱਕ ਪਿਸਤਾ ਬੋਬ ਜਿਹਨੂੰ ਕਹਿੰਦੇ ਨੇ, ਉਹ ਵੀ ਟਰਾਈ ਕਰਾਂਗੇ ਤੇ ਨਾਲ ਤੁਹਾਨੂੰ ਦਿਖਾਵਾਂਗੇ ਕਿ ਵੀ ਉਹਦੀ ਕੋਸਟ ਕਿੰਨੀ ਹੈ, ਕਿੰਨੇ ਚਿਰ ਦਾ ਇੱਕ ਚੱਕਰ ਲੱਗਦਾ ਹੈ। ਇਹ ਹੈਗਾ, ਜਗ੍ਹਾ ਦਾ ਨਾਮ ਹੈਗਾ alpyland. ਵੀ ਆਹ ਇਹਨੂੰ ਕਹਿੰਦੇ ਨੇ ਪਿਸਤਾ ਬੋਬ। ਛੋਟੀ ਜਿਹੀ ਇੱਕ, ਮੇਰੇ ਖਿਆਲ ਦੋ ਜਣੇ ਦੇ ਬੈਠਣ ਵਾਲੀ ਜਿਹੀ ਚੀਜ਼ ਹੈ ਤੇ ਘੁੰਮਦੀ ਹੈ ਚਾਰੇ ਪਾਸੇ। ਲਵਾਂਗੇ ਜ਼ਰੂਰ ਇਹਦੇ ਤੇ ਵੀ ਝੂਟਾ, ਪੰਜਾਬੀ ਆ, ਜਿੱਥੇ ਆਈਏ ਛੱਡਦੇ ਤੇ ਕੁਝ ਨਹੀਂ। ਲਓ ਜੀ, ਧੁੱਪ ਚੜ੍ਹ ਗਈ ਹੈ, ਬਹੁਤ ਸੋਹਣਾ ਲੱਗ ਰਿਹਾ ਹੈ ਧੁੱਪ ਦੇ ਵਿੱਚ। ਉਹ ਵੇਖੋ ਜੀ, ਇੱਥੇ ਇਹ ਵੀ ਚੱਲਦਾ ਕੰਮ। ਚੱਲ ਗਿਆ ਵਿਊ ਪਹਾੜ ਦੇ ਹੇਠਾਂ ਉੱਡ ਕੇ।
Ja, dat gingen we nou doen, toch?
ਆਹ ਵੇਖੋ, ਇਸ ਤਰ੍ਹਾਂ ਦੀ ਹੁੰਦੀ ਏ ਇੱਕ ਛੋਟੀ ਜਿਹੀ, ਚੱਲ ਪੈਂਦੀ ਆਪਣੇ ਆਪ ਈ। ਆਹ ਇੱਕ ਹੋਰ ਆ ਗਈ ਇੱਧਰੋਂ। ਇਹ ਹੈਗਾ ਪਿਸਤਾ ਬੋਬ, ਇਟਾਲੀਅਨ ਚ ਕਹਿੰਦੇ ਨੇ। ਚਲੋ ਵੀ ਚੱਲਦੇ ਆਂ ਟਿਕਟ ਲੈਣ ਤੇ ਦੇਖਦੇ ਆਂ ਵੀ ਕਿਸ ਤਰ੍ਹਾਂ ਦਾ ਹੈਗਾ। ਆਹ ਬਾਪੂ ਵੇਖੋ ਜੀ, ਕਿੱਦਾਂ ਆਰਾਮ ਨਾਲ ਬੈਠਾ ਐ, ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਨਹੀਂ, ਕੁਛ ਨਹੀਂ। ਨਜ਼ਾਰੇ ਨੇ ਬਾਪੂ ਦੇ ਤੇ। ਇੱਧਰ ਹੈਗਾ ਬਿਲੀਏਤਰੀਆ ਟਿਕਟ ਆਫਿਸ ਤੇ ਆਹ ਹੈਗੇ ਨੇ ਇਹਨਾਂ ਦੇ ਸਾਰੇ ਰੇਟ। ਤੇ ਬਈ ਅਸੀਂ ਲਿਆ ਆਪਣਾ ਫੈਮਿਲੀ ਪੈਕ, ਦੋ ਬੱਚੇ ਤੇ ਦੋ ਵੱਡੇ ਜਣੇ ਆਪਾਂ, ਤੇ ਡਿਸਕਾਊਂਟ ਮਿਲ ਜਾਂਦਾ ਜੇਕਰ ਫੈਮਿਲੀ ਪੈਕ ਲਓਗੇ। ਤੇ ਇਹ ਇੱਕ ਚੱਕਰ ਪੂਰਾ 5 ਤੋਂ 6 ਮਿੰਟ ਦਾ ਐ। ਤੇ ਬਹੁਤ ਵਧੀਆ। ਦੇਖਦੇ ਆਂ ਵੀ ਕਿਸ ਤਰ੍ਹਾਂ ਦਾ, ਕੀ ਨਜ਼ਾਰਾ ਆਉਂਦਾ ਐ।
C'è ancora il tornello. No, non voglio vedere l'anteprima del mio video, grazie.
ਪਰ ਵਿਊ ਬਹੁਤ ਸੋਹਣਾ ਇੱਥੋਂ ਆ ਰਿਹਾ। ਤੁਸੀਂ ਦੇਖੋਗੇ ਨਾ, ਵੀਡੀਓ ਵਿੱਚ ਤੇ ਨਹੀਂ ਪਤਾ ਲੱਗਣਾ, ਪਰ ਤੁਹਾਨੂੰ ਇੱਥੇ ਆਉਣਾ ਪੈਣਾ ਅਸਲ ਵਿਊ ਦੇਖਣ ਦੇ ਲਈ। ਜਿਸ ਤਰ੍ਹਾਂ ਮੌਸਮ ਹੈ ਨਾ ਅੱਜ ਦਾ, ਵਿੱਚ ਵਿੱਚ ਧੁੱਪ ਆ ਰਹੀ ਹੈ, ਬੱਦਲ ਨੇ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਹੈਗੀ ਹੈ ਲੇਕ ਕੋਮੋ, ਜਿਹੜੀ ਤੁਸੀਂ ਵੇਖ ਰਹੇ ਹੋ ਆਹ ਵਾਲੀ, ਇਹ ਹੈਗੀ ਹੈ ਲੇਕ ਕੋਮੋ।
Stavamo su, ci è piaciuto tanto.
ਇਹ ਕਿੰਨੇ ਮਿੰਟ ਚੱਲਦੀ ਸੀ?
5।
ਯਾਰ, ਇੱਕ ਮਿੰਟ। ਹੌਲੀ ਕਰ ਦੋ ਸਪੀਡ ਹੈ ਪਲੀਜ਼। ਇਹ ਤੇਜ਼ ਆਪੇ ਹੁੰਦੀ।
ਇਹ ਨਹੀਂ।
ਹਾਂ, ਤੁਸੀਂ ਨਹੀਂ, ਹੌਲੀ ਕਰ ਦੋ। ਬਸ ਹੋ ਗਈ, ਹੋ ਵੀ ਗਏ 5 ਮਿੰਟ। ਇਹ ਹੋ ਵੀ ਗਏ 5 ਮਿੰਟ।
ਬੇਟੇ, ਅਜੇ ਨਹੀਂ।
ਨਹੀਂ।
ਅੱਗੇ ਵੇਖ।
ਨਹੀਂ, ਨਹੀਂ ਜੀ, ਹੌਲੀ ਕਰ ਦੋ। ਹਾਂ, ਹੌਲੀ ਤੇ ਹੌਲੀ ਕਰਕੇ ਰੱਖਣੀ ਹੈ, ਹੌਲੀ ਕਰਕੇ ਰੱਖਣੀ। ਓਕੇ। ਹਾਂ ਜੀ, ਹੌਲੀ ਕਰਕੇ ਰੱਖਿਓ। ਪਤਾ ਨਹੀਂ ਮੰਮਾ ਦਾ ਕੀ ਹੋਇਆ ਹੋਏਗਾ।
ਬਈ ਉਹਨੇ ਕਿਹਾ ਸੀ ਵੀਡੀਓ ਨਹੀਂ ਬਣਾਉਣੀ ਹੈਗੀ, ਪਰ ਫਿਰ ਵੀ ਆਪਾਂ ਚੋਰੀ ਚੋਰੀ ਵੀਡੀਓ ਬਣਾ ਲਈ ਏ। ਪਰ ਬਹੁਤ ਸੋਹਣਾ ਸੀ ਐਕਸਪੀਰੀਅੰਸ। ਆਹ ਵੇਖੋ ਜੀ, ਉਧਰ ਧੁੱਪ ਚੜ੍ਹੀ ਏ ਤੇ ਨਾਲ ਇੱਧਰ ਵੇਖੋ ਬੱਦਲ, ਕਾਲੇ ਸ਼ਾਹ। ਆਹ ਸਭ ਬੱਦਲ ਹੀ ਏ ਵੇਖੋ। ਪਰ ਅੱਜ ਮੌਸਮ ਬਹੁਤ ਸੋਹਣਾ ਹੈ।
ਵੀ ਪਿਸਤਾ ਬੋਬ ਦਾ ਤਾਂ ਬਹੁਤ ਸੋਹਣਾ ਨਜ਼ਾਰਾ ਆਇਆ, ਬਹੁਤ ਮਜ਼ਾ ਆਇਆ। ਚੱਕਰ ਛੋਟਾ ਸੀ, ਪਰ ਇੱਕ ਚੱਕਰ ਹੋਰ ਚਾਹੀਦਾ ਸੀ ਇਹਨਾਂ ਨੂੰ। ਵੀ ਸਾਰਾ ਕੰਟਰੋਲ ਆਪਣੇ ਹੱਥ ਹੀ ਹੁੰਦਾ ਹੈ, ਬ੍ਰੇਕ ਲਗਾਣੀ, ਰੇਸ ਦੇਣੀ, ਜਿੰਨੀ ਤੇਜ਼ ਲੈ ਕੇ ਜਾਣਾ ਹੈ। ਸੋਹਣਾ ਐਕਸਪੀਰੀਅੰਸ ਸੀ। ਚਲਦੇ ਹੁਣ ਅੱਗੇ ਲਾਗੋ ਵੇਖਣ। Buongiorno. Photo ਵੀ ਖਿਚੀਂਦੀ ਹੈ, ਜੇ ਕੋਈ ਆਪਣੀ ਫੋਟੋ ਕਢਵਾਉਣਾ ਚਾਹੁੰਦਾ ਹੋਵੇ ਤੇ ਉਹ ਫੋਟੋ ਵੀ ਲੈ ਸਕਦਾ ਹੈ। 6 ਰੁਪਏ ਲੱਗਦੇ ਨੇ ਫੋਟੋ ਨੂੰ ਸਟੈਂਪ ਕਰਵਾਉਣ ਦੇ। ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਰਾਤ ਪੈ ਰਹੀ, ਪਰ ਅਜੇ ਦਿਨ ਦੇ 11 ਵਜੇ ਨੇ। ਤਾਂ ਬੱਦਲ ਸਭ ਹੇਠਾਂ ਨੇ, ਆਪਾਂ ਬੱਦਲਾਂ ਤੋਂ ਉੱਪਰ ਆ। ਵੀ ਇਹ ਤੇ ਹੁਣ ਮੈਨੂੰ ਨਾ ਆਪਣੇ ਹਿੰਦੀ ਮੂਵੀਜ਼ ਦਾ ਇੱਕ ਗਾਣਾ ਯਾਦ ਨਹੀਂ ਆ ਰਿਹਾ, ਜਿਹਦੇ ਵਿੱਚ ਗਾਣੇ ਵਿੱਚ ਹੈਗਾ ਨਾ ਇਸ ਤਰ੍ਹਾਂ ਦਾ ਬੱਦਲ ਥੱਲੇ ਤੇ ਆਪਾਂ ਉੱਪਰ। ਇਹ ਦੱਸਿਓ ਜੇ ਕਿਸੇ ਨੂੰ ਯਾਦ ਹੈ ਤੇ ਲਿਖਿਓ ਜ਼ਰੂਰ। ਵਾਓ। ਵਾਹ।
Vedi che è arrivato vento, allora aspettava il vento.
ਫੁਨੀ ਵੀ ਅੱਜ, ਸੇਜੋ ਵੀ ਅੱਜ ਰੁਕੀ ਹੋਈ ਹੈ, ਪਤਾ ਨਹੀਂ ਜਾਂ ਮੌਸਮ ਖਰਾਬ ਕਰਕੇ। ਇਹ ਹੈਗੀ ਬਾਰ, ਕੌਫੀ ਵਗੈਰਾ ਪੀਓ, ਆਪਣਾ ਬ੍ਰੇਕਫਾਸਟ ਕਰੋ ਜੇ ਕਰਨਾ ਹੈ, ਨਹੀਂ ਤੇ ਘੁੰਮੋ। ਇਹ ਧੁੱਪ ਚੜ੍ਹ ਗਈ ਹੈ, ਥੋੜਾ ਸੁੱਖ ਪਿਆ ਕਿਉਂਕਿ ਠੰਡ ਬੜੀ ਸੀ ਉੱਪਰ। ਇਹ ਜਿਹੜੀ ਹੈਗੀ ਹੈ, ਸਾਹਮਣੇ ਹੈਗੀ ਹੈ ਲੇਕ ਕੋਮੋ। ਬਹੁਤ ਸੋਹਣਾ ਉੱਪਰ ਵਿਊ ਹੈ, ਹਵਾ ਬਹੁਤ ਠੰਡੀ ਚੱਲ ਰਹੀ ਹੈ। ਵੀ ਵਾਰ-ਵਾਰ ਇਹੀ ਕਹਾਂਗਾ ਵੀ ਕੈਮਰੇ 'ਚ ਕੁਝ ਨਹੀਂ ਮਹਿਸੂਸ ਕਰ ਸਕਦੇ ਤੁਸੀਂ ਜੋ ਇੱਥੇ ਆਣ ਕੇ ਮਹਿਸੂਸ ਹੋਵੇਗਾ। ਜ਼ਰੂਰ ਆਓ ਇੱਥੇ, ਬਹੁਤ ਸੋਹਣਾ ਹੈ। ਮੈਨੂੰ ਲੱਗਦਾ ਬਾਈ ਤਿਆਰੀ ਕਰ ਰਿਹਾ ਉੱਡਣ ਦੇ ਲਈ। ਇਹ ਚਿੱਟੇ ਰੰਗ ਦੀ ਇਹਦੀ ਪਈ ਛਤੜੀ। ਲਓ ਜੀ, ਸੀਟ ਬਣਾ ਲਈ ਨੇ ਆਪਣੀ। ਬਈ ਉਹ ਪਰਾਂ ਨਾ ਇੱਕ ਡੰਡਾ ਲੱਗਾ ਹੋਇਆ ਹਵਾ ਵਾਲਾ, ਉਹ ਦੇਖ ਰਿਹਾ, ਚੈੱਕ ਕਰ ਰਿਹਾ ਕਿ ਹਵਾ ਕਦੋਂ ਆਵੇ ਤੇ ਉਦੋਂ ਆਪਣੀ ਭੱਜ ਕੇ ਤਿਆਰੀ ਕਰੇ ਜਾਣ ਦੀ, ਉੱਡਣ ਦੀ। ਮੈਂ ਵੀ ਸੋਚ ਰਿਹਾ ਸੀ ਗੱਲ ਕੀ, ਖੜਾ ਕਾਹਤੋਂ ਇੱਥੇ। ਹੁਣ ਪਤਾ ਲੱਗਾ ਵੀ ਪਰਾਂ ਇੱਕ ਉਹ ਡੰਡੇ ਦੇ ਉੱਪਰ ਨਾ ਇੱਕ ਸਿਗਨਲ ਲੱਗਾ ਹਵਾ ਦਾ, ਉਹ ਤਾਂ ਦੀ ਹੋ ਗਿਆ ਹੁਣ ਵੇਖਿਆ।
ਲੋ ਜੀ, ਪਹੁੰਚ ਚੱਲੇ ਆਂ ਜਿੱਥੇ ਗੱਡੀ ਪਾਰਕਿੰਗ ਲਾਈ ਸੀ। ਰਸ਼ ਵੇਖੋ ਤੁਸੀਂ ਕਿੰਨਾ ਹੋ ਗਿਆ ਹੁਣ। ਜਦੋਂ ਆਏ ਸੀ ਉਦੋਂ ਕੁਝ ਕੁ ਗੱਡੀਆਂ ਸਨ, ਪਰ ਹੁਣ ਦੇਖੋ ਬਈ ਬਹੁਤ ਆਏ ਨੇ ਲੋਕੀ ਇੱਥੇ ਘੁੰਮਣ ਲਈ ਅੱਜ। ਪਰ ਜਿਹੜਾ ਮੌਸਮ ਨੇ ਸਾਥ ਦਿੱਤਾ ਨਾ, ਮੌਸਮ ਬਹੁਤ ਵਧੀਆ ਅੱਜ। ਪਹਿਲਾਂ ਆਪਾਂ ਉਹ ਉੱਪਰ ਸੀ, ਉੱਪਰੋਂ ਘੁੰਮ ਫਿਰ ਕੇ ਹੁਣ ਚੱਲੇ ਆਂ ਆਪਾਂ ਉੱਧਰ ਲਾਗੋਂ ਵੇਖਣ। ਛੋਟੀ ਜਿਹੀ ਹੈਗੀ ਇੱਕ ਝੀਲ, ਪਾਣੀ ਇਕੱਠਾ ਕੀਤਾ ਪਹਾੜਾਂ ਦਾ ਹੀ। ਬਾਕੀ ਪਤਾ ਨਹੀਂ, ਦੇਖੋ ਵੀ ਅੰਦਰ ਜਾ ਸਕਦੇ ਕਿ ਨਹੀਂ ਜਾ ਸਕਦੇ। ਮੈਨੂੰ ਦੂਰੋਂ ਤੋਂ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਵੀ ਉਹਦੇ ਚਾਰ ਚੁਫੇਰੇ ਕੁਛ ਲਗਾਏ ਆ ਉਹਨਾਂ ਨੇ, ਜਿਹੜਾ ਕਿ ਅੰਦਰ ਨਹੀਂ ਜਾ ਸਕਦੇ। ਪਰ ਫਿਰ ਵੀ ਚਲੋ ਵੇਖਣ ਜਾਂਦੇ ਆਂ। ਬਾਈਕਰਸ ਆਂਦੇ ਨੇ ਕਾਫੀ, ਸਾਈਕਲਾਂ ਵਾਲੇ ਨੇ। ਬਹੁਤ ਸੋਹਣੀ ਜਗ੍ਹਾ ਹੈ। ਪਰ ਅੱਜ ਇਸ ਤਰ੍ਹਾਂ ਹੋ ਗਿਆ ਨਾ ਕਿ ਮੌਸਮ ਦਾ ਸਾਥ ਮਿਲ ਗਿਆ ਕਿ ਮੌਸਮ ਬਹੁਤ ਸੋਹਣਾ ਹੈ। ਬਾਰਿਸ਼ ਦੇ ਪੂਰੇ ਚਾਂਸ ਸਨ, ਪਰ ਨਹੀਂ ਪਈ। 12 ਵੱਜ ਗਏ ਨੇ ਤੇ ਰੋਟੀ ਦਾ ਹੋ ਗਿਆ ਵੀ ਟਾਈਮ। ਤੇ ਦੇਖਦੇ ਆਂ ਵੀ ਇੱਥੇ ਆਪਣੇ ਵਾਸਤੇ ਕੋਈ ਵੈਜੀਟੇਰੀਅਨ ਮਿਲ ਜਾਂਦਾ ਕਿ ਨਹੀਂ। ਆਹ ਵੀ ਬਾਪੂ ਕੁਛ ਲੈ ਕੇ ਬੈਠਾ ਹੈ ਵੀ। ਇਹ ਬਾਪੂ ਕਹਿੰਦਾ ਵੀ ਸ਼ੁੱਧ ਸ਼ਹਿਦ ਮੇਰੇ ਬਗੀਚੇ ਦਾ ਹੈ। ਬਾਈਕਰਸ ਵੇਖੋ ਕਿੱਦਾਂ ਆਏ ਨੇ ਇੱਥੇ। ਇਹ ਲੱਗਦਾ ਰਸਤਾ ਹੇਠਾਂ ਨੂੰ ਜਾਂਦਾ ਹੈ। ਇੰਡੀਕੇਸ਼ਨ ਤੇ ਇੱਧਰ ਦੇ ਹੀ ਨੇ, ਬਾਕੀ ਦੇਖਦੇ ਆਂ ਬਈ ਅੱਗੇ। ਸੋਹਣੀ ਜਗ੍ਹਾ ਜੀ, ਲਾਗੋਂ ਤੇ ਇੱਥੇ ਨੇੜੇ ਲੱਗਦੀ ਇੱਥੋਂ ਤੇ ਤੁਰ ਕੇ। ਵੀ ਧੁੱਪ ਚੜ੍ਹ ਗਈ ਏ ਤੇ ਬਹੁਤ ਸੋਹਣਾ ਲੱਗ ਰਿਹਾ ਹੈ ਜੀ। ਜਿਸ ਤਰ੍ਹਾਂ ਅਗਸਤ ਦਾ ਮਹੀਨਾ ਚੱਲ ਰਿਹਾ ਤੇ ਗਰਮੀ ਪੈ ਰਹੀ ਏ ਤੇ ਬਈ, ਪਰ ਜਿੱਥੇ ਆਪਾਂ ਜਿਸ ਜਗ੍ਹਾ ਤੇ ਆਣਾ, ਇੱਥੇ ਤੇ ਧੁੱਪ ਹੀ ਚਾਹੀਦੀ ਏ। ਇਸ ਕਰਕੇ ਮੈਂ ਕਹਿ ਰਿਹਾ ਵੀ ਧੁੱਪ ਚੜ੍ਹ ਗਈ, ਬੜਾ ਮਜ਼ਾ ਆ ਰਿਹਾ, ਕਿਉਂਕਿ ਇੱਥੇ ਠੰਡ ਬਹੁਤ ਏ। ਸਾਨੂੰ ਪਤਾ ਨਹੀਂ ਸੀ ਹੈਗਾ ਕਿ ਵੀ ਇੱਥੇ ਇੱਦਾਂ ਦਾ ਮੌਸਮ ਮਿਲੇਗਾ ਆਣ ਕੇ ਉੱਪਰ।
ਪਰ ਅੱਜ ਤੇ ਸਰਪ੍ਰਾਈਜ਼ ਮਿਲਿਆ ਮੌਸਮ ਦਾ। ਬਈ ਇੱਥੇ ਦੀ ਆਹ ਜਿਹੜੀ ਰੇਤ ਆ ਨਾ, ਲਾਲ ਏ ਥੋੜ੍ਹੀ ਥੋੜ੍ਹੀ ਨਾ। ਪਹਾੜੀ ਮਿੱਟੀ ਜਿਹਨੂੰ ਕਹਿ ਦਿੰਦੇ ਨੇ। ਵੀ ਲਾਗੋ ਕਿੱਧਰ ਰਹਿ ਗਈ?
ਤੂੰ ਕਿਹਾ ਸੀ ਕਿ ਰਸਤਾ ਹੈਗਾ।
ਹੈਗਾ ਰਸਤਾ, ਚੱਲ ਫਿਰ। ਲੋ ਜੀ, ਇੱਥੇ ਸਾਰਾ ਕੁਝ ਹੀ ਏ, ਮਨਾਹੀ ਏ ਇਸ ਚੀਜ਼ ਦੀ। ਇੱਕ ਉਹ ਵੇਖੋ ਵੀ, ਇੱਕ ਹੋਰ ਅੱਗੇ ਰੈਸਟੋਰੈਂਟ, ਆਪਾਂ ਉੱਧਰ ਨਹੀਂ ਗਏ, ਵੇਖਿਆ ਨਹੀਂ ਹੈਗਾ, ਲੁਕਿਆ ਸੀ ਸਾਡੇ ਤੋਂ, ਕਿਉਂਕਿ ਅਸੀਂ ਇਸ ਪਾਸੇ ਸੀ। ਇੱਥੋਂ ਹੀ ਆਪਾਂ ਉੱਪਰੋਂ ਹੇਠਾਂ ਆ ਗਏ ਆਂ। ਪਰ ਵੀ ਅੱਗੇ ਵੀ ਹੈਗੀ ਜਗ੍ਹਾ ਉੱਧਰ। ਬਈ ਹੁਣ ਟਾਈਮ ਨਹੀਂ ਹੈਗਾ ਇੰਨਾ, ਅਗਲੀ ਵਾਰੀ ਆਵਾਂਗੇ ਖੁੱਲ੍ਹਾ ਟਾਈਮ ਤੇ ਘੁੰਮ ਕੇ ਜਾਵਾਂਗੇ ਇੱਥੇ ਦਾ ਸਾਰਾ ਏਰੀਆ। ਇਹ ਬੰਦ ਕੀਤੀ ਹੋਈ ਚਾਰੇ ਪਾਸਿਓਂ, ਜਿਸ ਤਰ੍ਹਾਂ ਕਿ ਨਾ ਆਪ ਪਾਣੀ ਇਕੱਠਾ ਕੀਤਾ ਇਹਦੇ ਵਿੱਚ, ਪਰ ਕਿਸ ਮਕਸਦ ਲਈ ਕੀਤਾ ਐ ਵੀ ਉਹ ਕੁਛ ਨਹੀਂ ਲਿਖ ਕੇ ਲਾਇਆ ਇੱਥੇ। ਦੂਰੋਂ ਤੋਂ ਇਸ ਤਰ੍ਹਾਂ ਲੱਗ ਰਹੀ ਸੀ ਜਿਸ ਤਰ੍ਹਾਂ ਬਹੁਤ ਛੋਟੀ ਜਿਹੀ ਇੱਕ ਕੁਦਰਤੀ ਝੀਲ ਹੋਵੇ, ਪਰ ਨਹੀਂ, ਇਹ ਆਪ ਬਣਾਈ ਗਈ ਹੈ। ਇਹਦੇ ਹੇਠਾਂ ਲਾ ਕੇ ਬਹੁਤ ਤਕੜੀ ਇੱਕ ਤਰਪਾਲ ਜਿਹੀ ਹੈ ਮਜ਼ਬੂਤ, ਤੇ ਉਹਦੇ ਉੱਪਰ ਪਾਣੀ ਇਕੱਠਾ ਕੀਤਾ ਹੈ।
ਤੇ ਬੰਦ ਹੈ ਰਸਤਾ।
ਬੰਦ ਕੀਤਾ ਰਸਤਾ, ਪਰ ਫਿਰ ਵੀ ਗਏ ਨੇ ਲੋਕੀ ਉੱਧਰ।
ਥੱਲੇ ਦੀ ਹੋ ਕੇ। ਆਪਾਂ ਮੱਝਾਂ ਨੂੰ ਦੇਖਣ ਚੱਲਦੇ ਆਂ। ਪਰ ਅਸੀਂ ਤਾਂ ਪੈਰ ਮਾਰ ਕੇ ਸੁੱਟਦੇ।
ਨਹੀਂ, ਨਹੀਂ, ਮੱਝਾਂ ਸਿਆਣੀਆਂ ਹੁੰਦੀਆਂ ਨੇ। ਇੱਥੇ ਮੱਝਾਂ ਹੈ ਨਹੀਂ, ਨਾਲ ਇੱਥੇ ਗਾਵਾਂ ਹੁੰਦੀਆਂ ਕਿਆ।
ਹਾਂ, ਤੁਸੀਂ ਜੀ ਕਦੋਂ ਕਿਹਾ ਸੀ ਕਿ ਮੱਝ?
ਤੂੰ ਮੱਝ ਕਿਹਾ ਸੀ।
ਮੱਝ ਕੇ ਉਹੀ। ਪੰਗਾ।
ਇਹ ਮੋਟਰਸਾਈਕਲਾਂ ਦੀ ਆਵਾਜ਼ ਵੇਖੋ ਜੀ, ਜਿਸ ਤਰ੍ਹਾਂ ਇੰਡੀਆ ਨਹੀਂ ਆਪਣੇ ਬਾਈਕਰ ਜਦੋਂ ਕਿਸੇ ਪੁਲ ਥੱਲੋਂ ਲੰਘਦੇ ਤਾਂ ਆਵਾਜ਼ ਆਉਂਦੀ ਹੈ। ਇਹ ਜਿਹੜੀਆਂ ਗਾਵਾਂ ਲੱਗਦੀਆਂ ਜਿਨ੍ਹਾਂ ਦੇ ਟੱਲੀਆਂ ਖੜਕ ਰਹੀਆਂ ਨੇ, ਪਰ ਦਿਖ ਨਹੀਂ ਰਹੀਆਂ ਹੈ ਕਿੱਥੇ ਕੁ ਨੇ। ਲੱਭ ਗਿਆ, ਲੱਭ ਗਿਆ ਨੇ। ਵੀ ਇਹਦੀਆਂ ਟੱਲੀਆਂ ਦੀ ਆਵਾਜ਼ਾਂ ਆਉਂਦੀਆਂ ਨੇ, ਜਿਹੜੀਆਂ ਗਾਵਾਂ ਦੇ ਗਲਾਂ 'ਚ ਬੰਨੀਆਂ ਨੇ। ਬੰਨੀਆਂ ਕਾਹਤੋਂ ਨੇ, ਇਹ ਨਹੀਂ ਮੈਨੂੰ ਪਤਾ ਹੈਗਾ। ਅੱਗੇ ਸਿਰਫ ਬਸ ਜਿਨ੍ਹਾਂ ਟਰੈਕਿੰਗ ਕਰਨੀ ਤੁਰ ਕੇ, ਉਹਨਾਂ ਲਈ ਰਸਤਾ ਜ਼ਿਆਦਾ। ਤੇ ਅਸੀਂ ਆ ਗਏ ਹਾਂ ਵਾਪਸ, ਹੁਣ ਜਾ ਰਹੇ ਹਾਂ ਪਾਰਕਿੰਗ ਵਿੱਚ ਗੱਡੀ ਕੋਲ। ਤੇ ਬਾਕੀ ਉੱਥੇ ਜਾ ਕੇ ਵੇਖਦੇ ਅੱਗੇ ਦਾ ਪ੍ਰੋਗਰਾਮ ਕੀ ਹੈ, ਸ਼ਾਇਦ ਕੋਈ ਇੱਕ ਹੋਰ ਸਰਪ੍ਰਾਈਜ਼ ਹੋਵੇ ਤੁਹਾਡੇ ਲਈ। ਵੇਖੋ ਜੀ, ਕਿੰਨੀ ਗੱਡੀ ਖੜ੍ਹੀ ਹੈ। ਟਾਈਮ ਨਾਲ ਆਓ ਤੇ ਪਾਰਕਿੰਗ ਲਓ, ਨਹੀਂ ਤੇ ਪਾਰਕਿੰਗ ਇਸ ਤਰ੍ਹਾਂ ਹੀ ਲਗਾਣੀ ਪੈਣੀ ਹੈ। ਗੱਡੀ ਵੇਖੋ ਤੁਸੀਂ ਕਿੰਨੀ ਆਈ ਹੈ, ਅਜੇ ਦੁਪਹਿਰ ਦਾ 1 ਵਜੇ ਹੈ। ਮੈਨੂੰ ਲੱਗਦਾ ਅੱਜ ਸਾਰੇ ਜਰਮਨ ਵਾਲੇ, ਫਰਾਂਸ ਵਾਲੇ, ਨੀਦਰਲੈਂਡ ਵਾਲੇ, ਇਟਲੀ ਵਾਲੇ ਸਾਰੇ ਭੁਲੇਖੇ ਨਾਲ ਇੱਧਰ ਹੀ ਆ ਗਏ ਨੇ। ਬਹੁਤ ਸੀ ਅੱਜ ਇੱਥੇ ਟੂਰਿਸਟ। ਗੱਡੀ ਵੇਖੋ ਤੁਸੀਂ, ਪਾਰਕਿੰਗ ਇਹ ਵੀ ਹੈ ਜਿਹੜੀ ਹੁਣ ਤੁਸੀਂ ਵੇਖੋਗੇ ਨਾ, ਮੇਨ ਪਾਰਕਿੰਗ ਆ ਵੇ, ਪਰ ਇਹ ਹੈਗਾ ਕਿ ਥੋੜ੍ਹਾ ਤੁਰਨਾ ਪੈਂਦਾ ਹੈ ਤੇ ਮੌਸਮ ਦਾ ਇੱਥੇ ਕੋਈ ਪਤਾ ਲੱਗਦਾ ਕਦੋਂ ਖਰਾਬ ਹੋ ਜਾਵੇ। ਇਸ ਕਰਕੇ ਟਾਈਮ ਨਾਲ 8, 8:30, 9 ਵਜੇ ਤੱਕ ਪਹੁੰਚ ਜਾਵੋ, ਕੋਈ ਚੱਕਰ ਨਹੀਂ, ਮਿਲ ਜਾਂਦੀ ਪਾਰਕਿੰਗ। ਬਾਕੀ ਰਸਤੇ ਦਾ ਨਜ਼ਾਰੇ ਨੇ ਪੂਰੇ, ਕਿਉਂਕਿ ਗੱਡੀ ਤੇ ਜੋ ਦੱਸ ਰਹੀ ਕਿ 1400 ਮੀਟਰ ਉੱਚੀ ਹੈ ਜ਼ਮੀਨ ਤੋਂ, ਇਹ 1400 ਮੀਟਰ ਉੱਚੀ ਪਹਾੜੀ ਹੈ। ਤੇ ਉੱਥੇ ਤੇ ਆਏ ਆ ਤੇ ਰਸਤੇ ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਜਿਵੇਂ ਜਾਈਦਾ ਨਹੀਂ ਕਸ਼ਮੀਰ ਵੱਲ ਨੂੰ, ਦਰਖਤ ਵੀ ਉਸੇ ਤਰ੍ਹਾਂ ਦੇ ਨੇ ਉੱਪਰ, ਪਰ ਵੀ ਬਹੁਤ ਵਧੀਆ।
ਲਓ ਜੀ, ਇਹ ਵਾਲਾ ਸਰਪ੍ਰਾਈਜ਼ ਸੀ ਜਿਹਦੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ। ਇਹ ਹੈਗਾ ਐਡਵੈਂਚਰ ਪਾਰਕ, ਜਿਹੜਾ ਰਸਤੇ ਵਿੱਚ ਹੀ ਪੈਂਦਾ ਜਦੋਂ ਆਪਾਂ alpyland ਜਾਣਾ ਹੈ। ਪੰਗਾ ਇੱਥੇ ਉਹੀ ਫੇਰ ਪਾਰਕਿੰਗ ਦਾ ਹੀ ਵੀ, ਪਾਰਕਿੰਗ ਫੇਰ ਆਪਾਂ ਨੂੰ ਸੜਕ ਤੇ ਮਿਲੀ ਏ, ਰਿਸਕੀ ਵਾਲਾ ਕੰਮ ਹੈ, ਪਰ ਆਪਾਂ ਲਗਾ ਦਿੱਤੀ ਹੈ। ਬਾਕੀ ਦੇਖਦੇ ਹਾਂ ਹੁਣ ਅੰਦਰ ਜਾ ਕੇ ਕੀ ਹਿਸਾਬ ਕਿਤਾਬ ਹੈ ਇਹਦਾ ਇੱਥੇ ਦਾ।